ਨਾਤੇ ਨੇ। ਉੱਦਾਂ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ, ਇਹਨਾਂ ਦੇ ਨਾਲ ਵੀ ਉੱਦਾਂ ਹੀ ਪਿਆਰ ਹੋਣਾ ਚਾਹੀਦਾ। ਰੋਜ਼ ਇੱਕ ਵਾਰ ਆ ਕੇ ਦਰਸ਼ਨ ਕਰਨੇ, ਹੁਕਮਨਾਮਾ ਪੜ੍ਹਨਾ, ਸਮਝਣਾ, ਇੱਕ ਵਾਰੀ ਆ ਕੇ ਸੰਗਤ ਦੇ ਵਿੱਚ ਬੈਠਣਾ, ਇਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਰੋਜ਼ਾਨਾ ਕਿਹੜੇ ਇਹੋ ਤੁਹਾਡੇ ਬੱਚੇ ਨੇ ਜਿਹੜੇ ਰੋਜ਼ ਆ ਕੇ ਸਵੇਰੇ ਜਾਂ ਸ਼ਾਮੀ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਨੂੰ ਆ ਕੇ ਮੱਥਾ ਟੇਕਦੇ ਨੇ? ਕਿੰਨੇ ਬੱਚੇ? ਸੱਚ ਦੱਸਣਾ ਬੇਟਾ, ਸੱਚ ਦੱਸਣਾ। ਉਹ ਹੀ ਟਾਈਮ ਆਉਂਦੇ ਨੇ, ਬਾਕੀ ਬੱਚੇ ਨਹੀਂ ਆਉਂਦੇ। ਤੁਸੀਂ ਆਉਂਦੇ ਹੋ, ਠੀਕ ਹੈ, ਥੱਲੇ ਹੱਥ ਕਰ। ਜਿਹੜੀ ਗੱਲ ਮੈਂ ਕਹਿ ਰਿਹਾ ਵਾਂ, ਜਿੱਦਾਂ ਬਾਕੀ ਚੀਜ਼ਾਂ ਸਾਡੇ ਲਈ ਜ਼ਰੂਰੀ ਨੇ ਨਾ, ਅਸੀਂ ਆਪਣੇ ਘਰ ਜਾਂਦੇ, ਬਾਹਰ ਜਿੱਥੇ ਮਰਜ਼ੀ ਗਏ ਹੋਈਏ, ਘਰੇ ਸਾਡਾ ਪਹੁੰਚਣਾ ਸ਼ਾਮ ਨੂੰ ਜ਼ਰੂਰੀ ਹੈ। ਇਹ ਗੁਰੂ ਦੇ ਨਾਲ ਵੀ ਸਾਡਾ ਉਸੇ ਤਰ੍ਹਾਂ ਰਿਸ਼ਤਾ ਬਣਾ ਕੇ ਰੱਖਣਾ ਜ਼ਰੂਰੀ ਹੈ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਉਹ ਚੀਜ਼ ਸਿਖਾਉਣੀ ਹੈ ਜਿਹੜੀ ਸਾਨੂੰ ਹੋਰ ਬਾਕੀ ਰਿਸ਼ਤਿਆਂ ਦੇ ਵਿੱਚੋਂ ਨਹੀਂ ਲੱਭਣੀ। ਇਹ ਗੁਰਬਾਣੀ ਨੂੰ ਪੜ੍ਹਨਾ, ਅਰਥਾਂ ਨੂੰ ਸਮਝਣਾ, ਤੁਹਾਨੂੰ ਇਹਦੇ ਵਿੱਚੋਂ ਨਿੱਜੀ ਜੀਵਨ ਜਾਚ ਜਿਹੜੀ ਆ ਗੁਰਬਾਣੀ ਦੇ ਵਿੱਚੋਂ ਤੁਹਾਨੂੰ ਸਿੱਖਣ ਨੂੰ ਮਿਲਦੀ ਹੈ। ਗੁਰਬਾਣੀ ਦੇ ਵਿੱਚੋਂ ਉਹ ਚੀਜ਼ਾਂ ਮਿਲਦੀਆਂ ਨੇ ਜਿਹੜੀਆਂ ਤੁਹਾਨੂੰ ਬਾਹਰੋਂ ਕਿਤੋਂ ਨਹੀਂ ਮਿਲਦੀਆਂ। ਕਿਸੇ ਨੇ ਸਕੂਲਾਂ ਦੇ ਵਿੱਚ ਉਹ ਚੀਜ਼ਾਂ ਨਹੀਂ ਸਿਖਾਉਣੀਆਂ, ਉਹ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਸਿੱਖਣੀਆਂ ਮਿਲਦੀਆਂ ਨੇ। ਵੇਖੋ, ਹਰ ਇੱਕ ਚੀਜ਼ ਦੀ ਇੱਕ ਮਰਿਆਦਾ ਹੈ। ਗੁਟਕਾ ਸਾਹਿਬ ਆਪਾਂ ਲੈ ਕੇ ਬੈਠੇ ਹਾਂ, ਲਗਭਗ 8-10 ਬੱਚਿਆਂ ਦੇ ਕੋਲ ਇੱਥੇ ਗੁਟਕਾ ਸਾਹਿਬ ਸੀ। ਵੇਖੋ, ਗੁਰਬਾਣੀ ਹੈ, ਗੁਰਬਾਣੀ ਦਾ ਸਭ ਤੋਂ ਪਹਿਲਾਂ ਸਤਿਕਾਰ ਜ਼ਰੂਰੀ ਹੈ। ਅਸੀਂ ਗੁਟਕਾ ਸਾਹਿਬ ਲੈ ਕੇ ਬੈਠਣਾ, ਪੜ੍ਹਨਾ ਹੈ, ਉਹਦੇ ਵਾਸਤੇ ਸਾਨੂੰ ਨਿਯਮਾਂ ਦਾ ਪਤਾ ਹੋਣਾ ਜ਼ਰੂਰੀ ਹੈ, ਮਰਿਆਦਾ ਦਾ ਪਤਾ ਹੋਣਾ ਜ਼ਰੂਰੀ ਹੈ। ਹੁਣ ਅਸੀਂ ਸੜਕ ਦੇ ਉੱਪਰ ਚੱਲਦੇ ਹਾਂ, ਵੇਖੋ ਇੱਕ ਨਿਯਮ ਹੈ ਨਾ, ਆਪਾਂ ਕਿਹੜੇ ਹੱਥ ਚੱਲਦੇ ਸਾਰੇ ਜਾਣੇ, ਕਿਹੜੇ ਹੱਥ ਆਪਾਂ ਚੱਲਦੇ ਹਾਂ? ਹੁਣ ਸੜਕ ਦੇ ਉੱਪਰ ਚੱਲਣਾ ਕਿਹੜਾ? ਖੱਬਾ ਹੱਥ ਨਾ ਸਾਡਾ ਸਾਰਿਆਂ ਦਾ। ਜੇ ਆਪਾਂ ਇਸ ਪਾਸੇ ਨੂੰ ਜਾਣਾ ਸ਼ਹਿਰ ਵੱਲ ਨੂੰ, ਫਿਰ ਆਪਾਂ ਪਰਲੇ ਪਾਸੇ ਚੱਲਾਂਗੇ। ਜੇ ਇੱਧਰ ਫਤਿਹਗੜ੍ਹ ਵੱਲ ਨੂੰ ਜਾਣਾ ਤੇ ਆਪਾਂ ਇਸ ਹੱਥ, ਖੱਬੇ ਹੱਥ ਚੱਲਣ ਦਾ ਇੱਕ ਨਿਯਮ ਹੈ। ਗੁਟਕਾ ਸਾਹਿਬ ਲੈ ਕੇ ਆਪਾਂ ਬੈਠਣਾ ਹੈ, ਉਹਦਾ ਵੀ ਬੇਟਾ ਇੱਕ ਨਿਯਮ ਹੈ ਕਿ ਕਿੱਦਾਂ ਆਪਾਂ ਗੁਟਕਾ ਸਾਹਿਬ ਹੱਥ ਦੇ ਵਿੱਚ ਪਕੜਨਾ ਹੈ, ਕਿੱਦਾਂ ਬੈਠਣਾ। ਜੇ ਗੁਟਕਾ ਸਾਹਿਬ ਆਪਾਂ ਲਿਆ ਹੈ ਤੇ ਯਤਨ ਕਰਨਾ ਕਿ ਗਲ ਦੇ ਵਿੱਚ ਇੱਕ ਹਜ਼ੂਰੀਆ ਸਾਡੇ ਕੋਲ ਹੋਵੇ। ਜੇ ਨਹੀਂ ਹਜ਼ੂਰੀਆ ਹੈਗਾ ਤੇ ਯਤਨ ਕਰਨਾ ਹੈ ਕਿ ਮੰਨ ਲਓ ਸਾਨੂੰ ਹੱਥ ਲਾਉਣ ਦੀ ਜ਼ਰੂਰਤ ਹੈ, ਕੋਈ ਖਾਰਸ਼ ਹੁੰਦੀ ਹੈ ਮੱਥੇ ਤੇ, ਨੱਕ ਤੇ, ਪੈਰ ਤੇ, ਕਿਤੇ ਵੀ, ਯਤਨ ਕਰਨਾ ਕਿ ਆਪਾਂ ਹੋਰ ਕਿਤੇ ਹੱਥ ਨਹੀਂ ਲਾਉਣਾ, ਸਿਰਫ ਗੁਟਕਾ ਸਾਹਿਬ ਨੂੰ ਦੋਵੇਂ ਹੱਥਾਂ ਦੇ ਵਿੱਚ ਆਪਾਂ ਲੈ ਕੇ ਬੈਠਣਾ। ਕਿਉਂਕਿ ਵੇਖੋ, ਜੇ ਥੱਲੇ ਹੱਥ ਲਾਵਾਂਗੇ, ਥੱਲੇ ਪੈਰ ਲੱਗੇ ਨੇ, ਆਹ ਗਲੀਚਾ ਜਿਹੜਾ ਵਿਛਿਆ, ਚਾਦਰ ਵਿਛੀ, ਇਹਦੇ ਉੱਪਰ ਪੈਰ ਲੱਗੇ ਨੇ।
ਕੁਦਰਤ ਕਵਣ, ਕੁਦਰਤ ਕਵਣ, ਕਹਾ ਵਿਚਾਰ, ਕਹਾ ਵਿਚਾਰ, ਵਾਰਿਆ ਨ ਜਾਵਾਂ, ਵਾਰਿਆ ਨ ਜਾਵਾਂ, ਏਕ ਵਾਰ, ਏਕ ਵਾਰ, ਜੋ ਤੁਧ ਭਾਵੇ, ਜੋ ਤੁਧ ਭਾਵੇ, ਸਾਈ ਭਲੀ ਕਾਰ, ਸਾਈ ਭਲੀ ਕਾਰ।
ਤੂੰ ਸਦਾ ਸਲਾਮਤ। ਤੂੰ ਸਦਾ ਸਲਾਮਤ। ਨਿਰੰਕਾਰ। ਨਿਰੰਕਾਰ। ਅਸੰਖ ਮੂਰਤ। ਅਸੰਖ ਮੂਰਤ। ਅੰਧਘੋਰ। ਅੰਧਘੋਰ। ਅਸੰਖ ਚੋਰ। ਅਸੰਖ ਚੋਰ। ਹਰਾਮਖੋਰ।
ਜਿਹਦੇ ਨਹੀਂ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਜ਼ੋਰ ਦੀ। ਚਲੋ, ਆਵਾਜ਼ ਕੱਢ, ਜ਼ੋਰ ਦੀ ਆਵਾਜ਼।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲ, ਸਾਰੇ ਬੋਲੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੂੰ ਵੀ ਜ਼ੋਰ ਦੀ ਬੋਲਣਾ।
ਸਤਿਨਾਮ ਵਾਹਿਗੁਰੂ, ਸਤਿਨਾਮ।
ਅੱਖਾਂ ਬੰਦ ਕਰਕੇ। ਚਲੋ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖੋ, ਗੁਰਮਤਿ ਕਲਾਸ ਵਿੱਚ ਛੋਟੇ ਛੋਟੇ ਬੱਚੇ ਭੁਜੰਗੀ ਜਿਹੜੇ ਪਹੁੰਚੇ ਆ, ਜਿਹੜੇ ਕਿ ਗੁਰਮਤਿ ਦੀ ਸਿੱਖਿਆ ਲੈ ਰਹੇ ਆ। ਛੋਟੇ ਛੋਟੇ ਬੱਚੇ ਆ, ਤੁਸੀਂ ਵੇਖ ਸਕਦੇ ਜੇ ਬੱਚੇ ਬੱਚੀਆਂ, ਜਿੱਥੇ ਵੱਡੇ ਬੱਚੇ ਪਹੁੰਚੇ ਆ, ਇਹ ਵੀ ਛੋਟੇ ਛੋਟੇ ਬੱਚੇ ਜਿਹੜੇ ਆ, ਇਹ ਵੀ ਗੁਰਮਤਿ ਕਲਾਸਾਂ ਵਿੱਚ ਪਹੁੰਚ ਕੇ ਤੇ ਗੁਰਮਤਿ ਦੀ ਜਾਣਕਾਰੀ ਜਿਹੜੀ ਆ ਹਾਸਲ ਕਰ ਰਹੇ ਆ। ਜਿੰਨੀ ਕੁ ਇਹਨਾਂ ਦੀ ਬੁੱਧ ਅਨੁਸਾਰ ਸਤਿਗੁਰੂ ਪਾਤਸ਼ਾਹ ਨੇ ਬਖਸ਼ੀ ਆ, ਉਹਦੇ ਹਿਸਾਬ ਨਾਲ ਜਿਸ ਤਰ੍ਹਾਂ ਛੋਟੀਆਂ ਛੋਟੀਆਂ ਜਿਹੜੀਆਂ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਆ, ਜਿਸ ਤਰ੍ਹਾਂ ਪੰਜਾਂ ਪਿਆਰਿਆਂ ਦੇ ਨਾਂ, 10 ਗੁਰੂਆਂ ਦੇ ਨਾਂ, ਚੌਂ ਸਾਹਿਬਜ਼ਾਦਿਆਂ ਦੇ ਨਾਂ, ਪੰਜਾਂ ਤਖਤਾਂ ਦੇ ਨਾਂ, ਹੋਰ ਵੀ ਛੋਟੀਆਂ ਛੋਟੀਆਂ ਕਵਿਤਾਵਾਂ ਜਿਹੜੀਆਂ ਇਹ ਬੱਚਿਆਂ ਨੇ ਯਾਦ ਕਰਕੇ ਤੇ ਜਿੱਦਣ ਇਹ ਪ੍ਰੋਗਰਾਮ ਜਿਹੜਾ ਸਮਾਪਤੀ ਹੋਣੀ ਆ, ਇਹਨਾਂ ਬੱਚਿਆਂ ਨੇ ਸਟੇਜ ਤੇ ਇਹ ਕਵਿਤਾਵਾਂ ਜਿਹੜੀਆਂ ਵਾ ਬੋਲਣੀਆਂ। ਤੁਸੀਂ ਵੇਖ ਸਕਦੇ ਤਸਵੀਰਾਂ ਵਿੱਚ ਜਿੱਥੇ ਵੱਡੇ ਬੱਚੇ ਆ ਕਲਾਸਾਂ ਵਿੱਚ ਆ ਰਹੇ ਆ, ਜਿਨ੍ਹਾਂ ਨੂੰ ਭਾਈ ਰਾਜਵੀਰ ਸਿੰਘ ਜੀ ਗਿੱਲਾਂ ਵਾਲੀ ਜਿਹੜੇ ਕਿ ਗੁਰਮਤਿ ਦੀ ਜਾਣਕਾਰੀ ਦੇ ਰਹੇ ਆ। ਆ ਵੇਖ ਸਕਦੇ ਤੁਸੀਂ, ਕਾਫੀ ਗਿਣਤੀ 'ਚ ਬੱਚੇ ਜਿਹੜੇ ਆ ਪਹੁੰਚੇ ਆ, ਜਿਹੜੇ ਗੁਰਮਤਿ ਸਿੱਖਣ ਦੇ ਚਾਹਵਾਨ ਆ। ਇਹ ਵੱਡੇ ਬੱਚਿਆਂ ਦੀ ਤਸਵੀਰਾਂ ਵਾ ਤੇ ਇਹ ਜਿਹੜੇ ਛੋਟੇ ਬੱਚੇ ਆ, ਜਿਨ੍ਹਾਂ ਦੀ ਜਿਹੜੀ ਵੱਖਰੀ ਕਲਾਸ ਜਿਹੜੀ ਲਾਈ ਜਾਂਦੀ ਆ, ਜਿਨ੍ਹਾਂ ਨੂੰ ਉਹਨਾਂ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਜਿਹੜਾ ਵਾ ਸਾਰਾ ਗੁਰਮਤਿ ਦੀ ਜਾਣਕਾਰੀ ਦਿੱਤੀ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਲਣ ਲਈ ਵਰਤਦੇ ਹਾਂ ਤੇ ਉਹਨਾਂ ਵਿੱਚ ਕੀੜੇ ਮਕੌੜੇ ਜਿਹੜੇ ਆ ਬੱਚਿਆਂ ਨੂੰ ਜਨਮ ਦਿੰਦੇ ਰਹਿੰਦੇ ਆ। ਇਸ ਕਰਕੇ ਕਿਸੇ ਵੀ ਸੂਤਕ ਪਾਤਕ ਦਾ ਜਿਹੜਾ ਵਾ ਉਹ ਵਹਿਮ ਭਰਮ ਨਹੀਂ ਕਰਨਾ। ਜੰਮਣ ਮਰਨਾ ਹੁਕਮ ਹੈ ਭਾਣੇ ਆਵੇ ਜਾਏ, ਖਾਣਾ ਪੀਣਾ ਪਵਿੱਤਰ ਹੈ ਜੇਤਨ ਰਿਜ਼ਕ ਸਬਾਹੇ। ਇਹ ਗੁਰਬਾਣੀ ਦੇ ਉਹਨਾਂ ਨੇ ਸਿੱਖ ਰਹਿਤ ਮਰਯਾਦਾ ਵਿੱਚ ਦਰਜ ਕੀਤਾ।